सिखों का लंगर खाने के लिए भी तुम्हें जाने की क्या जरूरत है जी? सिखों के त्योहार में लंगर खा सकते हैं कि नहीं खा सकते? वो लंगर मुसलमान थोड़ा पकाते हैं, तुम्हें लंगर ही खाना है जी, तो लंगर ही तो यहाँ बेशुमार है, अल्हम्दुलिल्लाह, लंगर खत्म नहीं होता जी। हाँ, लंगर खाने के लिए वहां जाना ये तो बड़ी फजूल बात है।
ਲਹਿੰਦੇ ਪੰਜਾਬ ਵਿੱਚ ਇੱਕ ਮੁਸਲਿਮ ਵਿਦਵਾਨ ਵੱਲੋਂ ਸਿੱਖਾਂ ਦੇ ਲੰਗਰ ਨੂੰ ਲੈ ਕੇ ਕੀਤੀ ਜਾ ਰਹੀ ਸੇਵਾ, ਜਿਹੜੀ ਕਿ ਹੜ੍ਹਾਂ ਵਿੱਚ ਵੀ ਕੀਤੀ ਗਈ, ਵਾਦ ਵਿਵਾਦ ਭਖ ਗਿਆ ਹੈ। ਉਸ ਦੀਆਂ ਵੀਡੀਓਜ਼ ਚੜ੍ਹਦੇ ਪੰਜਾਬ ਵਿੱਚ ਸ਼ੇਅਰ ਹੋ ਰਹੀਆਂ ਹਨ ਅਤੇ ਲਹਿੰਦੇ ਪੰਜਾਬ ਵਿੱਚ ਵੀ ਹੋਈਆਂ ਹੋਣਗੀਆਂ ਕਿ ਸਿੱਖ ਅੱਲਾ ਦੇ ਬੰਦੇ ਸਮਝ ਕੇ ਲੰਗਰ ਲਗਾ ਰਹੇ ਹਨ, ਮਨੁੱਖਤਾ ਦਾ ਫਰਜ਼ ਸਮਝ ਕੇ ਲੰਗਰ ਲਗਾ ਰਹੇ ਹਨ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੇ ਗੁਰੂ ਸਾਹਿਬ ਦੇ ਬਚਨਾਂ ਨੂੰ ਨਿਭਾ ਰਹੇ ਹਨ। ਪਰ ਇਹ ਵਿਦਵਾਨ ਕੀ ਕਹਿ ਰਿਹਾ ਹੈ, ਸੁਣੋ ਜਰਾ ਅੱਗੇ। ਸਿੱਖ ਕੀ ਸਮਝ ਰਹੇ ਹਨ, ਸੇਵਾ ਕਰਕੇ ਅੱਲਾ ਦਾ ਨਾਮ ਵੀ ਲੈ ਰਹੇ ਹਨ, ਰਾਗੀ ਢਾਡੀ ਸ਼ਬਦ ਵੀ ਪੜ੍ਹ ਰਹੇ ਹਨ, ਪਰ ਇਹ ਬੇਫਜ਼ੂਲ ਦੋਨਾਂ ਥਾਵਾਂ ਤੇ ਵਾਦ ਵਿਵਾਦ ਦਾ ਕਾਰਨ ਬਣ ਰਿਹਾ। ਕੌਣ ਹੈ ਇਹ? ਲਹਿੰਦੇ ਪੰਜਾਬ ਵਾਲੇ ਮੁਸਲਮਾਨ ਭਰਾਵੋ, ਦੱਸਿਓ ਇਹ ਆਲਮ ਕਿੱਡਾ ਕੁ ਤਕੜਾ ਵਿਦਵਾਨ ਹੈ, ਕਿੱਡਾ ਕੁ ਤਕੜਾ ਆਲਮ ਹੈ, ਦੱਸਿਓ ਇਸ ਬਾਰੇ, ਕੀ ਨਾਮ ਹੈ ਇਸ ਦਾ, ਕਿਉਂ ਪਾੜਾ ਵਧਾ ਰਿਹਾ ਹੈ, ਇਹ ਦੱਸਿਓ ਜਰਾ।
ਅੱਲਾ ਹਾਕਮ ਪਾਕ ਹੈ ਅੱਲਾ।
ਮੈਂ ਤਾਂ ਜੀ ਇਹੀ ਕਹਿਣਾ ਵੀ ਸਾਨੂੰ ਸਿਖਾਇਆ ਹੀ ਸਰਬੱਤ ਦਾ ਭਲਾ ਗਿਆ, ਸਾਨੂੰ ਸਿਖਾਇਆ ਗਿਆ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਬੋ, ਸਾਨੂੰ ਸਬਰ ਤੇ ਸੰਤੋਖ ਦਿੱਤਾ ਗੁਰੂ ਸਾਹਿਬਾਨਾਂ ਨੇ। ਸਾਨੂੰ ਗੁਰੂ ਨਾਨਕ ਸਾਹਿਬ ਤੋਂ ਲੈ ਲਓ ਦਸਵੇਂ ਪਾਤਸ਼ਾਹ ਤੱਕ ਇੱਕ ਜੋਤ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ। ਸਾਡਾ ਜਿਹੜਾ ਜੇ ਜਿੱਤ ਵੀ ਆ ਨਾ ਸਾਡੀ, ਉਹ ਉਹਨਾਂ ਗੁਰੂ ਕੋਲੇ ਹੀ ਪਈ ਆ। ਤੇ ਅਸੀਂ ਅਰਦਾਸ ਕਰੀਏ ਵੀ ਗੁਰੂ ਸਾਨੂੰ ਜਿੱਤ ਬਖਸ਼ੇ।